ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ ਜੀ, ਉਹ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਲਈ ਹੈ, ਜਿਹੜੇ ਸਰਕਾਰੀ ਨੌਕਰੀ ਦੀ ਭਾਲ ਕਰ ਰਹੇ ਹੈ। ਸਰਕਾਰੀ ਨੌਕਰੀ ਅਜੇ ਨਹੀਂ ਮਿਲੀ, ਪਰ ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ, ਆਪਣੇ ਪੈਰਾਂ ਦੇ ਉੱਪਰ ਖੜ੍ਹਾ ਹੋਣ ਲਈ ਇੱਕ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜ਼ਿਲ੍ਹਾ ਜਿਹਦੇ ਦਾ ਘਰ ਘਰ ਨੌਕਰੀ ਦੇ ਜਿਸ ਤਰ੍ਹਾਂ ਪਹਿਲਾਂ ਆਇਆ ਸੀ, ਹੈ ਨਾ, ਰੁਜ਼ਗਾਰ ਦਾ ਜਿਹੜਾ ਮੌਕਾ ਉਹ ਦਿੱਤਾ ਜਾ ਰਿਹਾ ਉਹਨਾਂ ਨੌਜਵਾਨਾਂ ਨੂੰ ਜਿਹੜੇ ਪੜ੍ਹੇ ਲਿਖੇ ਆ, ਹਜੇ ਤੱਕ ਜਿਹੜੀ ਜੋਬ ਹੈ ਨਹੀਂ ਲੱਗੀ, ਤਾਂ ਇੱਕ ਵਾਰ ਉਹ ਆਪਣਾ ਜਿਹੜਾ ਪ੍ਰਾਈਵੇਟ ਜੋਬ ਦੇ ਵਿੱਚ ਜਾ ਕੇ ਆਪਣੀ ਜਿਹੜੀ ਜ਼ਿੰਦਗੀ ਹੈ ਉਹਨੂੰ ਵਧੀਆ ਬਣਾ ਸਕਦੇ ਆ। ਠੀਕ ਹੈ ਜੀ। ਸੋ ਜਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਬਠਿੰਡਾ ਅਤੇ ਜਿਲ੍ਹਾ ਰੁਜ਼ਗਾਰ ਕਾਰੋਬਾਰ ਬਿਊਰੋ ਮਾਨਸਾ, ਠੀਕ ਹੈ ਜੀ, ਸਾਂਝਾ ਜਿਹੜਾ ਉੱਦਮ ਇੱਕ ਕੀਤਾ ਗਿਆ, ਰੁਜ਼ਗਾਰ ਮੇਲਾ ਚਲਾਇਆ ਗਿਆ, ਜਿਹਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਆਪਣਾ ਹਿੱਸਾ ਲੈ ਕੇ ਆਪਣੀ ਵਧੀਆ ਜਿਹੜੀ ਕੰਪਨੀ ਦੇ ਵਿੱਚ ਉਹ ਜੋਬ ਲੱਗ ਸਕਦੇ ਹੋ। ਠੀਕ ਹੈ ਜੀ। ਮਿਤੀ 11 ਮਾਰਚ 2025 ਦਿਨ ਮੰਗਲਵਾਰ ਸਵੇਰੇ 10 ਵਜੇ ਤੁਸੀਂ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਵਿਖੇ ਪਹੁੰਚਣਾ ਜੀ। ਠੀਕ ਹੈ ਜੀ। ਇਹ ਉਹ ਸਥਾਨ ਦਾ ਨਾਮ ਹੈ ਜਿੱਥੇ ਮੇਲਾ ਲੱਗ ਰਿਹਾ ਹੈ, ਰੁਜ਼ਗਾਰ ਮੇਲਾ, ਜਿੱਥੇ ਰੁਜ਼ਗਾਰ ਦਿੱਤਾ ਜਾਣਾ ਹੈ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨੂੰ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕੰਪਨੀ, ਅਸਾਮੀ, ਗਿਣਤੀ, ਯੋਗਤਾ, ਉਮਰ, ਤਨਖਾਹ ਤੇ ਕਮਰਾ ਨੰਬਰ, ਕਿੱਥੇ ਜਾ ਕੇ ਤੁਸੀਂ। ਸਭ ਤੋਂ ਪਹਿਲਾਂ ਜੇਕਰ ਕੰਪਨੀਆਂ ਦੀ ਗੱਲ ਕਰ ਲਈਏ ਜੀ, India job cart, Trident limited, Vijay Raj Jindal and company, life of LIC of India Bathinda, Pukhraj health care PVT। ਇਹ ਸਾਰੀਆਂ ਪੰਜ ਛੇ ਕੰਪਨੀਆਂ ਜਿਨ੍ਹਾਂ ਦੇ ਵਿੱਚ ਤੁਹਾਨੂੰ ਜੋਬ ਮਿਲਣੀ ਹੈ। ਠੀਕ ਹੈ ਜੀ। ਤਾਂ ਹੁਣ ਅਸਾਮੀ ਕਿਹੜੀ ਕਿਹੜੀ ਹੈ? ਅਕਾਊਂਟੈਂਟ ਦੀ ਹੈ, ਪ੍ਰੋਸੈਸ ਕੋਆਰਡੀਨੇਟਰ ਦੀ ਹੈ, ਕੰਪਿਊਟਰ ਇੰਪਲੀਮੈਂਟੇਸ਼ਨ ਦੀ ਹੈ, ਠੀਕ ਹੈ ਜੀ, ਸੀਇੰਗ ਮਸ਼ੀਨ ਆਪਰੇਟਰ ਦੀ ਹੈ, ਰਿੰਗ ਫਰੇਮ ਟੈਂਡਰ ਸਰੀ ਟੈਂਟਰ ਦੀ ਹੈ, ਪੈਕਰ ਦੀ ਹੈ, ਟੈਲੀਕਾਲਰ ਦੀ ਹੈ, ਫੀਲਡ ਐਗਜ਼ੀਕਿਊਟਿਵ ਦੀ ਹੈ, ਮਹਿਲਾ ਕੈਰੀਅਰ ਏਜੰਟ ਤੇ ਵੈਲਨੈਸ ਐਡਵਾਈਜ਼ਰ। ਇਹ ਤਕਰੀਬਨ 7-8 ਅਸਾਮੀਆਂ ਜਿਹੜੀਆਂ ਉਹਨਾਂ ਦੇ ਉੱਪਰ ਭਰਤੀ ਖੁੱਲ੍ਹੀ ਹੋਈ ਹੈ। ਅਸਾਮੀਆਂ ਦੀ ਗਿਣਤੀ ਜੇਕਰ ਕਰੀਏ ਤਾਂ 10, 5, ਠੀਕ ਹੈ ਜੀ। ਤਾਂ ਤਕਰੀਬਨ ਪ੍ਰਾਈਵੇਟ ਸੰਸਥਾ ਦੇ ਵਿੱਚ ਵਧੀਆ ਜਿਹੜੀ ਹੈਗੀ ਉਹ ਅਸਾਮੀਆਂ ਦੀ ਗਿਣਤੀ ਰੱਖੀ ਗਈ ਹੈ ਅਤੇ ਵੱਡੀ ਗੱਲ ਹੈ ਤਨਖਾਹ ਵੀ ਬਹੁਤ ਵਧੀਆ ਰੱਖੀ ਗਈ ਹੈ। ਯੋਗਤਾ ਅਕਾਊਂਟੈਂਟ ਦੀ ਜੇਕਰ ਕਰੀਏ, BCom, BBA, ਠੀਕ ਹੈ, ਪਲੱਸ 1 ਤੋਂ 5 ਤੱਕ ਜਿਹੜਾ ਹੈਗਾ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਉਮਰ 21 ਤੋਂ 40 ਸਾਲ ਅਤੇ 25,000 ਰੁਪਇਆ ਤਨਖਾਹ ਤੁਹਾਨੂੰ ਅਕਾਊਂਟੈਂਟ ਦੀ ਮਿਲਣੀ ਹੈ। ਠੀਕ ਹੈ ਜੀ। ਇਸ ਤਰ੍ਹਾਂ ਹੀ ਪ੍ਰੋਸੈਸ ਕੋਆਰਡੀਨੇਟਰ ਦੀ ਜਿਹੜੀ ਹੈਗੀ ਆ ਪੰਜ ਪੋਸਟਾਂ ਨੇ, ਗ੍ਰੈਜੂਏਟ ਤੁਹਾਡੀ ਕੀਤੀ ਹੋਣੀ ਚਾਹੀਦੀ ਹੈ, 21 ਤੋਂ 35 ਸਾਲ ਤੇ 15,000 ਰੁਪਇਆ ਤੁਹਾਨੂੰ ਸੈਲਰੀ ਮਿਲਣੀ ਹੈ। ਕੰਪਿਊਟਰ ਇੰਪਲੀਮੈਂਟਰ ਦੀਆਂ ਜਿਹੜੀਆਂ 20 ਪੋਸਟਾਂ ਨੇ, 12th ਪਾਸ ਹੋਣੀ ਚਾਹੀਦੀ ਹੈ, 18 ਤੋਂ 35 ਸਾਲ ਏਜ ਰੱਖੀ ਗਈ ਹੈ ਜੀ ਤੇ ਜਿਹੜੀ ਤਨਖਾਹ ਤੁਹਾਡੀ ਉਹ 20,000 ਮਿਲਣੀ ਹੈ, ਠੀਕ ਹੈ ਜੀ। ਤਾਂ ਕਮਰਾ ਨੰਬਰ 35 ਦੇ ਵਿੱਚ ਜਾ ਕੇ ਤੁਸੀਂ ਜਿਹੜੇ ਹੈਗੇ accountant, process coordinator, computer implementer ਦੇ ਸੰਬੰਧ ਦੇ ਵਿੱਚ ਤੁਸੀਂ ਜਾ ਕੇ 11, ਸੌਰੀ, 35 ਨੰਬਰ ਕਮਰੇ ਵਿੱਚ ਮਿਲ ਸਕਦੇ ਹੋ, ਠੀਕ ਹੈ ਜੀ। ਇਹ ਤਕਰੀਬਨ ਆਪਾਂ ਜੇ ਥੋੜ੍ਹਾ ਥੋੜ੍ਹਾ ਕਰਕੇ ਪੜ੍ਹਾਂਗੇ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਇਸ ਕਰਕੇ ਤੁਸੀਂ ਚਾਹੇ ਤਾਂ ਸਕਰੀਨਸ਼ਾਟ ਲੈ ਸਕਦੇ ਹੋ, ਕਿਹੜੇ ਨੰਬਰ ਕਮਰੇ ਦੇ ਵਿੱਚ ਕਿਸ ਰਿਲੇਟਡ ਜਿਹੜੀ ਜੋਬ ਉਹ ਰੱਖੀ ਗਈ ਹੈ, ਕਿੱਥੇ ਇੰਟਰਵਿਊ ਹੋ ਰਹੀ ਹੈ, ਠੀਕ ਹੈ ਜੀ। ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈਗੀ ਹੈ, ਤੁਸੀਂ ਆਪਣੇ ਸਾਰੇ ਡਾਕੂਮੈਂਟ ਨਾਲ ਲੈ ਕੇ ਜਾਣੇ ਆ ਜੀ, ਇੱਥੋਂ ਤੱਕ ਕਿ ਤਕਰੀਬਨ 4 ਤੋਂ ਜਿਹੜੀਆਂ 5 ਆਪਣੀ ਪਾਸਪੋਰਟ ਸਾਈਜ਼ ਫੋਟੋਆਂ। ਪ੍ਰਾਰਥੀ ਕੋਲ ਆਪਣੇ ਘੱਟੋ ਘੱਟ ਤਿੰਨ ਰਿਜ਼ਿਊਮ, ਵਿੱਦਿਅਕ ਯੋਗਤਾ ਤੇ ਸਰਟੀਫਿਕੇਟ ਅਤੇ ਆਧਾਰ ਕਾਰਡ ਹੋਣਾ ਲਾਜ਼ਮੀ ਹੈ। ਆਪਣੇ ਸਾਰੇ ਵੀ ਜਿੰਨੇ ਵੀ ਤੁਸੀਂ 10ਵੀਂ, 12ਵੀਂ, ਗ੍ਰੈਜੂਏਸ਼ਨ, ਠੀਕ ਹੈ ਜੀ, ਜਿਹੜੀ ਜਿਹੜੀ ਡਿਗਰੀ ਇਹਨਾਂ ਨੇ ਮੰਗੀ ਗਈ ਹੈ, ਉਸ ਦੇ ਸੰਬੰਧ ਦੇ ਵਿੱਚ ਸਾਰਿਆਂ ਦੀਆਂ ਫੋਟੋ ਕਾਪੀਜ਼, ਉਹਨਾਂ ਦੇ ਓਰੀਜਨਲ, ਠੀਕ ਹੈ ਜੀ, ਤੇ ਆਧਾਰ ਕਾਰਡ ਆਪਣਾ ਫੋਟੋ ਕਾਪੀ ਤੇ ਓਰੀਜਨਲ, ਇਹ ਤੁਹਾਡੇ ਕੋਲੇ ਸਾਰਿਆਂ ਕੋਲੇ ਹੋਣੇ ਚਾਹੀਦੇ ਆ ਤੇ ਘੱਟੋ ਘੱਟ ਤਿੰਨ ਰਿਜ਼ਿਊਮ ਇਹਨਾਂ ਨੇ ਮੰਗੇ ਗਏ ਆ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨਾਲ ਸ਼ੇਅਰ ਜ਼ਰੂਰ ਕਰਿਓ ਜਿਹੜੇ ਅਜੇ ਰੁਜ਼ਗਾਰ ਦੀ ਭਾਲ ਵਿੱਚ ਨੇ, ਜਿਨ੍ਹਾਂ ਨੂੰ ਅਜੇ ਰੁਜ਼ਗਾਰ ਨਹੀਂ ਮਿਲਿਆ। ਤੇ ਇੱਕ ਵਧੀਆ ਮੌਕਾ ਜਿਹੜਾ ਇਹ ਹੈਗਾ ਪ੍ਰਾਈਵੇਟ ਕੰਪਨੀਆਂ ਵੱਲੋਂ ਦਿੱਤਾ ਜਾ ਰਿਹਾ। 11 ਮਾਰਚ 2025 ਦਿਨ ਮੰਗਲਵਾਰ ਸਵੇਰੇ 10 ਵਜੇ ਤੋਂ ਲੈ ਕੇ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਵਿਖੇ ਰੁਜ਼ਗਾਰ ਮੇਲਾ ਲੱਗ ਰਿਹਾ ਹੈ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ, ਜੋਬ ਦੇ ਉੱਪਰ ਆ ਸਕੇ। ਸੋ ਜੁੜੇ ਰਹਿਣ ਲਈ, ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਸਾਡਾ YouTube channel, Facebook, ਉਹਨਾਂ ਦੇ ਉੱਪਰ ਤੁਸੀਂ ਜਾ ਕੇ ਵਿਜ਼ਿਟ ਕਰੋ, ਉਹਨਾਂ ਨੂੰ ਫੋਲੋ ਕਰੋ ਤਾਂ ਕਿ ਹਰ ਦਿਨ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।